ਇੱਕੋ ਦਿਨ ਮਾਰੇ, ਇੱਕ ਤੋਂ ਦੋ ਦਿਨ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਮੋਰਿੰਡੇ ਸ਼ਹਿਰ ਦੇ ਵਿੱਚ ਆਏ ਹੋਏ ਹਾਂ ਜੀ। ਨਿੰਮ ਵਾਲੀ ਗਲੀ ਹੈ ਇੱਥੇ। ਇੱਥੇ ਇੱਕ ਘਰ ਦੇ ਵਿੱਚ ਇੱਕ ਮਾਂ ਆ ਬਜ਼ੁਰਗ, ਜਿਹਦੇ ਨਾਲ ਕੁੱਟਮਾਰ ਹੁੰਦੀ ਹੈ। ਤੁਸੀਂ ਪਹਿਲਾਂ ਤਾਂ ਵੀਡੀਓ ਦੇਖੋ ਉਹ ਕੁੱਟਮਾਰ ਦੀ। ਮਾਂ ਨੂੰ, ਆਪਣੀ ਸੱਸ ਨੂੰ ਕੁੱਟ ਰਹੀ ਆ ਤੇ ਸਿਰਫ ਇਸ ਕਰਕੇ ਉਹ ਮਾਂ ਦਿਮਾਗੀ ਤੌਰ ਤੇ ਅਪਸੈਟ ਹੋ ਗਈ, ਉਹਨੂੰ ਸੋਝੀ ਨਹੀਂ ਰਹੀ ਵਿਚਾਰੀ ਨੂੰ। ਦੋ ਪੁੱਤ ਆ ਮਾਂ ਦੇ, ਧੀਆਂ ਵੀ ਆ, ਇੱਕ ਪੁੱਤ ਬਾਹਰ ਆ, ਇਹਨਾਂ ਨੇ ਵੀ ਬਾਹਰ ਜਾਣਾ ਇੰਗਲੈਂਡ ਥੋੜੇ ਦਿਨਾਂ ਬਾਅਦ ਹੀ। ਬਸ ਇਹ ਚਾਹੁੰਦੇ ਆ ਵੀ ਇਹ ਤੋਂ ਖਹਿੜਾ ਛੁੱਟ ਜੇ ਕਿਸੇ ਤਰੀਕੇ, ਸਾਡਾ ਖਹਿੜਾ ਕਿਉਂ ਨਹੀਂ ਛੱਡਦੀ ਇਹ। ਤੇ ਅੱਜ ਅਸੀਂ ਜਦੋਂ ਮੋਰਿੰਡੇ ਪਹੁੰਚੇ ਆ ਸ਼ਹਿਰ, ਤੇ ਮਾਤਾ ਨੂੰ ਰਾਤ ਮਾਤਾ ਦੀ ਬੇਟੀ ਪੰਚਕੂਲੇ ਲੈ ਗਈ ਆ। ਤੇ ਤੁਸੀਂ ਦੇਖੋ, ਮਾਤਾ ਦੀ ਨੂੰਹ ਜਿਹੜੀ ਕੁੱਟ ਰਹੀ ਆ, ਉਹ ਕਹਿ ਰਹੀ ਆ ਵੀ ਅਸੀਂ ਤਾਂ ਸਿਰਫ, ਮੈਂ ਤਾਂ ਦੋ ਵਾਰੀ ਹੀ ਕੁੱਟੀ ਆ, ਮੈਂ ਬਾਹਲਾ ਨਹੀਂ ਕੁੱਟਿਆ। ਸੁਣੋ ਇਹ ਵੀ ਗੱਲ, ਮਾਤਾ ਦੀ ਜਿਹੜੀ ਨੂੰਹ ਆ, ਉਹ ਕੀ ਕਹਿ ਰਹੀ ਆ। ਭੈਣ ਮੇਰੀਏ, ਹੁਣ ਪਰਦਾ ਪੈਣਾ ਨਹੀਂਗਾ, ਜੇ ਪਹਿਲਾਂ ਪੈ ਸਕਦਾ ਸੀਗਾ। ਆ ਵੀਡੀਓ ਤੁਹਾਡੇ ਸਾਹਮਣੇ ਆ, ਤੁਹਾਡੀ ਹੋਈ ਆ ਇਹ।
ਗਲਤੀ ਹੋਈ ਹੈ ਸਾਡੇ ਤੋਂ, ਅਸੀਂ
ਨਹੀਂ, ਗਲਤੀ ਕੀ? ਹਜੇ ਤੁਸੀਂ ਮੰਨਦੇ ਵੀ ਨਹੀਂ ਗਲਤੀ। ਕੀ ਗਲਤੀ ਹੋਈ ਆ?
ਗਲਤੀ ਸਾਡੇ ਤੋਂ ਇਹ ਹੋਈ, ਜਦੋਂ ਸਾਡੇ ਬਰਾਬਰ ਐ ਮਾਰਦੀ ਸੀ, ਗਾਲਾਂ ਬਹੁਤ ਕਰਦੀ, ਤੁਹਾਡਾ ਨਾਸ ਹੋ ਜੇ, ਤੁਹਾਡਾ ਸੱਤਿਆਨਾਸ ਹੋ
ਫਿਰ ਤੋਂ ਹੱਥ ਚੱਕਿਆ ਜਾਂਦਾ ਜੀ?
ਅਸੀਂ ਖਿਲਾਉਂਦੇ ਸੀ, ਸਾਡੇ ਉੱਤੇ ਹੀ ਥੁੱਕਦੀ ਸੀ।
ਫਿਰ ਤੁਸੀਂ ਹੱਥ ਮਾਰ ਚੱਕ ਦਿੰਦੇ?
ਫੇਰ ਮੈਂ ਇੱਕ ਵਾਰੀ, ਦੋ ਵਾਰੀ ਮਾਰਿਆ ਮੈਂ ਬਰਾਬਰ, ਜਿਹਨੂੰ ਮਰਜ਼ੀ ਗਲੀ 'ਚ।
ਸਾਰਾ ਮੁਹੱਲਾ ਹੀ ਦੱਸਦਾ, ਸਾਰਾ ਮੁਹੱਲਾ ਹੀ ਦੱਸਦਾ। ਆਹ ਦੇਖੋ ਕਿੰਨੀ, ਇੱਕ ਵਾਰੀ ਮਾਰਿਆ?
ਇੱਕੋ ਦਿਨ ਮਾਰੇ, ਇੱਕ ਤੋਂ ਦੋ ਦਿਨ ਬਾਅਦ। ਮੈਂ ਨਹੀਂ ਮਾਰਿਆ ਉਹਨੂੰ, ਮੈਨੂੰ ਜਿੱਥੇ ਮਰਜ਼ੀ ਚੜਾ ਲਓ।
ਤੁਹਾਡੇ ਹੁਣ ਇੱਕ ਜਾਂ ਦੋ ਦਿਨ ਤੁਹਾਨੂੰ ਕੁੱਟੀਏ।
ਐ ਨਹੀਂ ਵੀ ਮੈਂ ਲਗਾਤਾਰ ਕੁੱਟਦੀ ਸੀ, ਜਦ ਹਟਦੀ ਨਹੀਂ ਸੀ, ਗਾਲਾਂ ਕੱਢਦੀ ਸੀ।
ਤੁਹਾਡੀ ਮਾਂ ਸੀ ਤੁਸੀਂ, ਤੁਹਾਡੀ ਮੰਮੀ ਹੈਗੀ ਆ?
ਮੇਰੇ ਮੰਮੀ ਮੈਂ ਤਾਂ ਜਾਂਦੀ ਹੀ ਨਹੀਂ।
ਹੈਗੀ ਮੰਮੀ? ਹੈਗੀ ਆ ਮੰਮੀ ਤੁਹਾਡੀ?
ਨਹੀਂ।
ਜੇ ਤੁਹਾਡੀ ਮੰਮੀ ਨੂੰ ਤੁਹਾਡੇ ਭਰਾ ਇਦਾਂ ਹੀ ਕੁੱਟਣ।
ਮੇਰੀ ਮਾਂ ਹੀ ਸੀ।
ਨਹੀਂ, ਜੇ ਮਾਂ ਹੁੰਦੀ ਤੁਸੀਂ ਐ ਨਹੀਂ ਸੀ ਕਰਦੇ।
ਜੁਦੇ ਹੋਏ ਆ।
ਨਹੀਂ, ਨਹੀਂ, ਜੇ ਮਾਂ ਹੁੰਦੀ ਤੁਸੀਂ ਇਦਾਂ ਨਹੀਂ ਸੀ ਕਰਦੇ ਉਹਦੇ ਨਾਲ ਭੈਣੇ।
ਨਹੀਂ, ਨਹੀਂ।
ਜੇ ਮਾਂ ਹੁੰਦੀ।
ਗਲਤੀ ਮੰਨਦੇ ਆ ਆਪਣੀ।
ਨਹੀਂ, ਗਲਤੀ ਕਿਸ ਤਰੀਕੇ ਨਾਲ ਮੰਨਦੇ ਹੋ, ਦੱਸੋ?
ਗਲਤੀ ਮੰਨਦੇ, ਅੱਗੇ ਤੋਂ ਇਹ ਗਲਤੀ ਨਹੀਂ ਹੋਊਗੀ।
ਤੇ ਇਸ ਗੱਲਬਾਤ ਨੂੰ ਹੁਣ ਤੁਸੀਂ ਸੁਣਿਆ, ਦੇਖਿਆ, ਕੀ ਇਹ ਜਾਇਜ਼ ਆ?
ਕੀ ਇਹ ਸਾਡੇ ਸਮਾਜ ਦੀ ਐਦਾਂ ਦੀ ਰੀਤ ਬਣਦੀ ਜਾ ਰਹੀ ਆ ਵੀ ਜਦੋਂ ਤਾਂ ਬਜ਼ੁਰਗ ਸਹੀ ਆ, ਸਾਡੇ ਲਈ ਕਮਾਉਂਦੇ ਆ, ਸਾਨੂੰ ਪਾਲਦੇ ਆ, ਪੜ੍ਹਾਉਂਦੇ ਆ, ਉਦੋਂ ਸਾਡੇ ਬਾਪੂ ਆ, ਸਾਡੀ ਮਾਵਾਂ ਵਾ, ਸਾਡੇ ਪਿਓ ਆ, ਉਦੋਂ ਸਾਡੇ ਪੂਜਣ ਵਾਲੇ ਨੇ, ਤੇ ਜਦੋਂ ਹੀ ਉਹ ਸਾਡੇ ਤੇ ਡਿਪੈਂਡੈਂਟ ਹੋ ਜਾਂਦੇ ਨੇ ਜਾਂ ਬਿਮਾਰ ਹੋ ਜਾਂਦੇ ਨੇ ਜਾਂ ਮੈਂਟਲੀ ਡਿਸੇਬਲ ਹੋ ਜਾਂਦੇ ਨੇ ਜਾਂ ਫਿਜ਼ੀਕਲੀ ਡਿਸੇਬਲ ਹੋ ਜਾਂਦੇ ਨੇ, ਤਾਂ ਫਿਰ ਸਾਡੇ ਤੇ ਉਹ ਬੋਝ ਬਣ ਜਾਂਦੇ ਨੇ, ਫਿਰ ਅਸੀਂ ਉਹਨਾਂ ਨੂੰ ਜਾਨਵਰਾਂ ਵਾਂਗ ਕੁੱਟਦੇ ਆ। ਇਹ ਵੀਡੀਓ ਨੂੰ ਦੇਖਿਓ ਵੀ, ਸ਼ੇਅਰ ਵੀ ਕਰਿਓ। ਮੋਰਿੰਡੇ ਸ਼ਹਿਰ ਦੀ ਇਹ ਵੀਡੀਓ ਆ। ਅੱਜ ਇੱਕ ਘਰ ਦੇ ਵਿੱਚ ਇਹ ਹਾਲਾਤ ਬਣੇ ਆ, ਹੋਰ ਵੀ ਕਿਸੇ ਦੇ ਘਰ 'ਚ ਜਿੱਦਾਂ ਦੇ ਹਾਲਾਤ ਨਾ ਬਣਨ, ਤਾਂ ਜੋ ਲੋਕ ਅਵੇਅਰ ਹੋ ਸਕਣ, ਲੋਕ ਜਾਗਰੂਕ ਹੋ ਸਕਣ। ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਕਰਿਓ। ਤੇ ਅਸੀਂ ਇਹ ਵੀ ਚਾਹੁੰਦੇ ਆ, ਅੱਜ ਮਹੱਲੇ ਦੇ ਵਿੱਚ ਆਏ ਆ, ਐਮਸੀ ਸਾਹਿਬ ਵੀ ਸਾਡੇ ਕੋਲ ਇੱਥੇ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕੀਤੀ ਆ, ਤੇ ਹੋਰ ਵੀ ਜੇ ਕੋਈ ਭੈਣ ਭਰਾ ਸਾਡੀ ਆਵਾਜ਼ ਸੁਣਦਾ, ਇਹ ਸਪੋਰਟ ਕਰੋ ਤਾਂ ਜੋ ਇਸ ਮਾਂ ਨੂੰ ਇਸ ਚੁੰਗਲ ਚੋਂ ਕਢਾਈਏ। ਵੈਸੇ ਤਾਂ ਮਾਤਾ ਦੀ ਬੇਟੀ ਲੈ ਗਈ ਆ ਇੱਥੋਂ ਉਹਨਾਂ ਨੂੰ, ਪਰ ਇਨਸਾਫ ਤਾਂ ਮਿਲਣਾ ਚਾਹੀਦਾ ਨਾ। ਮਾਤਾ ਨੂੰ ਇੱਥੋਂ ਕੁੱਟ ਕੱਟ ਕੇ ਆਹ ਹਾਲਾਤ ਕਰਤੇ ਉਹਦੇ ਵਿਚਾਰੀ ਦੇ, ਤੇ ਹੁਣ ਉਹਦੀ ਬੇਟੀ ਲੈ ਗਈ, ਉਹ ਵੀ ਚੁੱਪਚਾਪ ਲੈ ਗਈ। ਬੇਟੀ ਵੀ ਕਹਿੰਦੀ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਉਹਦੇ ਨਾਲ ਵੀ ਸਾਡੀ ਫੋਨ ਤੇ ਗੱਲ ਹੋਈ ਆ, ਉਹ ਵੀ ਸੁਣਿਓ ਮਾੜੀ ਜੀ ਗੱਲ ਵੀ ਮਾਤਾ ਦੀ ਬੇਟੀ ਕੀ ਕਹਿ ਰਹੀ ਹੈ ਸਾਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਬੋਲ ਰਿਹਾ ਜੀ ਮਨੁੱਖਤਾ ਦੀ ਸੇਵਾ ਤੋਂ। ਮੰਮੀ ਤੁਹਾਡੀ ਤੁਹਾਡੇ ਕੋਲੇ ਆ ਹੁਣ?
ਹੈਲੋ।
ਤੇ ਉਹਨਾਂ ਦੀ ਕੀ ਹਾਲਤ ਕੀਤੀ ਹੋਈ ਹੈ ਜੀ ਕੁੱਟ-ਕੁੱਟ ਕੇ, ਕਿਵੇਂ ਨੀਲ ਪਾਏ ਹੋਏ ਉਹਨਾਂ ਦੇ? ਨਹੀਂ, ਕਿਆ ਕਹਿ ਸਕਦੇ ਨਹੀਂ ਜੀ, ਤੁਹਾਡੀ ਭੈਣ ਮਾਂ ਵਾ, ਤੁਸੀਂ ਜਨਮ ਦਿੱਤਾ ਉਹਨੇ ਤੁਹਾਨੂੰ, ਤੁਸੀਂ ਵਿਰੋਧ ਤਾਂ ਕਰੋ। ਜਦੋਂ ਉਹਨੂੰ ਕੁੱਟ ਰਹੇ ਆ, ਕੀ ਹਾਲ ਕੀਤਾ ਕੁੱਟ-ਕੁੱਟ ਕੇ ਉਹਨਾਂ ਨੇ?
ਮੈਂ ਤਾਂ ਕੀ ਕਹਿ ਸਕਦਾ, ਮੈਂ ਤਾਂ ਲੈ ਆਈ ਵੀ ਹਾਂ, ਮੈਂ ਤਾਂ ਕੀ ਕਹਿ ਸਕਦਾ।
ਦੇਖੋ, ਉਹਦਾ ਮੂੰਹ ਨੀਲਾ ਕੀਤਾ ਪਿਆ, ਢੂਈ ਨੀਲੀ ਕੀਤੀ ਪਈ ਹੈ ਕੁੱਟ-ਕੁੱਟ ਕੇ। ਤੁਸੀਂ ਵਿਰੋਧ ਤਾਂ ਕਰੋ ਮਾੜਾ ਮੋਟਾ, ਤੁਸੀਂ ਆਵਾਜ਼ ਤਾਂ ਉਠਾਓ ਨਾ। ਤੁਹਾਡੀ ਮਾਂ ਵਾ, ਤੁਹਾਨੂੰ ਜਨਮ ਦਿੱਤਾ ਮਾਂ ਨੇ, ਤੇ ਉਹ ਵਿਚਾਰੀ ਜੇ ਅੱਜ ਬਿਮਾਰ ਆ, ਉਹਦੇ ਨਾਲ ਇਦਾਂ ਕੁੱਟ ਥੋੜੀ ਸਕਦੇ ਆ ਉਹਨੂੰ ਤੁਸੀਂ ਇਹ। ਇਸ ਕਰਕੇ ਬੇਨਤੀ ਹੈ ਸਾਡੀ, ਤੁਹਾਨੂੰ ਮਾਂ ਨੇ ਜਨਮ ਦਿੱਤਾ, ਤੁਸੀਂ ਥੋੜਾ ਕੋਆਪਰੇਟ ਕਰੋ ਤੇ ਮਾਤਾ ਨੂੰ ਇੱਥੇ ਲੈ ਆਓ ਸਾਡੇ ਕੋਲੇ, ਤੇ ਨਹੀਂ ਤਾਂ ਫਿਰ ਸਾਨੂੰ ਇੱਥੇ ਆਉਣਾ ਪੈਣਾ। ਅਸੀਂ ਨਹੀਂ ਚਾਹੁੰਦੇ ਕਿ ਵੀ ਇੱਥੇ ਆ ਕੇ ਤੁਹਾਡੇ ਮਹੱਲੇਦਾਰੀ ਦੇ ਵਿੱਚ ਅਸੀਂ ਵੀ ਤੁਹਾਡਾ ਇੱਥੇ ਵੀ ਹਨਾ ਉਹ ਮਹੱਲੇ 'ਚੋਂ ਲੱਗੇ ਵੀ ਖਨੀ ਕੀ ਗੱਲ ਹੋ ਗਈ, ਇਹ ਵੀ ਖਨੀ ਮਾਤਾ ਨੂੰ ਮਾਰਦੇ ਕੁੱਟਦੇ ਆ। ਤੇ ਅਸੀਂ ਚਾਹੁੰਦੇ ਹਾਂ ਇੱਥੇ ਤੁਸੀਂ ਲੈ ਆਓ ਮੋਰਿੰਡੇ। ਮੋਰਿੰਡੇ ਦੀ ਪੁਲਿਸ ਨਾਲ ਅਸੀਂ ਗੱਲ ਕਰ ਲਈ ਆ, ਤੇ ਸਾਨੂੰ ਵੀਡੀਓ ਭੇਜੀ ਸੀ ਕਿਸੇ ਨੇ, ਅਸੀਂ ਸਵੇਰੇ ਤੜਕੇ ਪਹੁੰਚੇ ਹਾਂ ਹੁਣ ਇੱਥੇ, ਤੇ ਇਹਨਾਂ ਨੇ ਰਾਤੋਂ ਰਾਤ ਮਾਤਾ ਨੂੰ ਇੱਧਰ ਤੁਹਾਡੇ ਨਾਲ ਭੇਜਤਾ।
ਨਹੀਂ, ਇਹ ਨਾ ਉਹਨਾਂ ਨੇ ਭੇਜਿਆ ਨਹੀਂ, ਲੈ ਕੇ ਤਾਂ ਅਸੀਂ ਆਪ ਹੀ ਆਏ ਹਾਂ।
ਹਾਂ, ਪਰ
ਅਸੀਂ ਆਪ ਹੀ ਆਪਣੀ ਮਰਜ਼ੀ ਨਾਲ ਲੈ ਕੇ ਆਏ।
ਪਰ ਜਾਣੀ ਕਿ ਅਸੀਂ ਮਾਤਾ ਜੀ ਨੂੰ ਇੱਥੇ ਆਏ ਸੀਗੇ, ਮਾਤਾ ਜੀ ਨੂੰ ਰੈਸਕਿਊ ਕਰਨ।
ਨਹੀਂ ਸਾਨੂੰ ਕਿਹਾ ਹੈਗਾ ਵੀ ਹਾਂ ਲੈ ਜਾਓ।
ਪਰ ਤੁਹਾਨੂੰ ਮਹੱਲਾ ਸਾਰਾ ਕਹੀ ਜਾਂਦਾ ਸੀ, ਤੁਹਾਨੂੰ ਮਹੱਲੇ ਨੇ ਦੱਸਿਆ ਵੀ ਕੀ ਹਾਲ ਹੋਇਆ, ਤਾਂ ਹੀ ਲੈਣ ਆਏ ਤੁਸੀਂ।
ਅਸੀਂ ਆਪ ਹੀ ਆਏ ਹਾਂ।
ਪਰ ਮਹੱਲੇ ਨੇ ਤੁਹਾਨੂੰ ਦੱਸਿਆ ਹੀ ਆ ਨਾ ਵੀ ਕੀ ਕੀ ਹਾਲ ਹੋਇਆ ਮਾਤਾ ਨਾਲ।
ਮੈਂ ਤਾਂ ਵੀਰ, ਮੈਂ ਤੁਹਾਨੂੰ ਦੱਸਿਆ, ਮੈਂ ਤਾਂ ਗਈ ਨਹੀਂ ਸੀਗੀ ਉੱਥੇ। ਮੁੰਡਾ ਮੇਰਾ ਗਿਆ ਸੀਗਾ ਤੇ ਨਾਲ ਮੇਰੇ ਚਾਚੇ ਦਾ ਮੁੰਡਾ।
ਤੁਹਾਨੂੰ ਫੋਨ ਆਏ ਨਾ ਇੱਥੋਂ, ਫੋਨ ਗਏ ਕਿ ਨਹੀਂ ਮਹੱਲੇ ਤੋਂ? ਤੁਹਾਨੂੰ ਦੱਸਿਆ ਨਾ ਲੋਕਾਂ ਨੇ ਵੀ ਮਾਤਾ ਦਾ ਕੀ ਹਾਲ ਆ, ਕਿਵੇਂ ਕੁੱਟਦੇ ਆ?
ਚਾਚੇ ਦਾ ਮੁੰਡਾ ਗਿਆ ਮੇਰਾ ਤੇ ਨਾਲ ਮੇਰਾ ਮੁੰਡਾ ਗਿਆ ਹੈਗਾ, ਦੋਨੋਂ ਹੀ ਮਾਮਾ ਭਾਣਜਾ ਜਾ ਕੇ ਉਹ ਲੈ ਆਇਆ ਜਾ ਕੇ।
ਕਾਹਤੋਂ ਲੈ ਕੇ ਗਏ ਹੋ ਤੁਸੀਂ ਜੀ?
ਤੇ ਉਹ ਬਸ ਉਹੀ ਫਿਰ ਕਹਿੰਦੇ ਵੀ ਹਾਂ, ਉਹ ਤਾਂ ਕਰਦੇ ਆ ਜੀ, ਇਹ ਉਹ, ਵੀ ਚਲੋ ਅਸੀਂ ਲੈ ਆਏ, ਚੱਲ ਵੀ ਠੀਕ ਹੈ ਭਾਈ।
ਵੀ ਯਾਨੀ ਕਿ ਕੁੱਟਮਾਰ ਕਰਦੇ ਆ, ਉਹਨਾਂ ਨੇ ਤੁਹਾਨੂੰ ਇਹੀ ਕਿਹਾ ਨਾ ਮਹੱਲੇ ਵਾਲਿਆਂ ਨੇ?
ਦੇਖੋ ਭੈਣੇ, ਹਜੇ ਤਾਂ ਤੁਸੀਂ ਸੱਚ ਦੱਸੋ। ਹੁਣ ਵੀ ਤੁਸੀਂ ਇੱਕ ਤਾਂ ਰਲਮੀ ਜੀ ਗੱਲ ਕਰ ਰਹੇ ਹੋ, ਇਦਾਂ ਨਾ ਡਿਪਲੋਮੈਟ ਜੀ ਗੱਲ ਨਾ ਕਰੋ, ਸਿੱਧੀ ਗੱਲ ਦੱਸੋ ਵੀ ਤੁਸੀਂ ਆਪਣੀ ਮਾਂ ਨੂੰ ਕਾਹਤੋਂ ਲੈ ਕੇ ਗਏ ਹੋ?
ਕੀ ਦੱਸਾਂ ਜਾਂ ਮੈਨੂੰ ਕਿਸੇ ਗੱਲ ਦਾ
ਤੁਸੀਂ ਕਾਹਤੋਂ ਲੈ ਕੇ ਗਏ ਹੋ ਮਾਂ ਨੂੰ ਆਪਣੀ ਨੂੰ ਇੱਥੋਂ? ਕਾਹਤੋਂ ਲੈ ਕੇ ਗਏ ਹੋ?
ਢਿੱਲੀ ਉਹ ਸੀਗੀ, ਫਿਰ ਹੁਣ ਲੈ ਆਏ ਅਸੀਂ।
ਹਾਂ, ਕਾਹਤੋਂ? ਆਪਣੇ ਬੇਟੇ ਕੋਲੇ ਸੀ ਉਹ, ਬੇਟਾ ਉਹਦਾ ਇਲਾਜ ਕਰਾਉਂਦਾ, ਤੁਸੀਂ ਕਾਹਤੋਂ ਲੈ ਕੇ ਗਏ ਹੋ?
ਮੈਂ ਹੁਣ ਕੀ ਦੱਸਾਂ?
ਨਹੀਂ, ਦੱਸੋ ਨਾ ਫਿਰ, ਗੱਲ ਕੀ ਸੀ, ਲੈ ਕੇ ਜਾਣ ਦਾ ਕਾਰਨ ਕੀ ਸੀ?
ਲੈ ਆਏ ਹੁਣ।
ਹਾਂ, ਲੈ ਕੇ ਜਾਣ ਦਾ ਕਾਰਨ ਕੀ ਸੀਗਾ ਜੀ, ਉਹ ਦੱਸੋ ਭੈਣੇ।
ਕਾਰਨ ਕੁਰਨ ਤਾਂ ਕੋਈ ਨਹੀਂ ਕਿ ਉਹਨਾਂ ਕਹਿੰਦੇ ਲੈ ਆਏ ਅਸੀਂ ਬਸ।
ਸੁਣਿਓ, ਸਮਝਿਓ, ਦੇਖਿਓ ਤੇ ਆਪਣਾ ਫਰਜ਼ ਨਿਭਾਇਓ ਜਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ